ਸਰਸਰ 12 ਸਾਲ ਹੋ ਗਏ ਤੇ ਕੰਮ ਕਰਦਾ ਨੂੰ ਨਸ਼ਾ ਸ਼ਕਤੀ ਸੈਂਟਰ ਵਿੱਚ ਤੇ ਇਹਦੇ ਵਿੱਚ ਇਹ ਪ੍ਰੋਬਲਮ ਆਈ ਆ ਸਾਡਾ ਕੁਝ ਕਰ 12 ਸਾਲ ਤੋਂ ਪਹਿਲਾਂ ਵਧੀਆ ਚੱਲਦਾ ਸੀਗਾ ਸਾਨੂੰ ਨਹੀਂ ਪਤਾ ਲੱਗਿਆ ਕਿ ਇਹਨਾਂ ਦੀ ਅਫਸਰਾਂ ਦੀ ਆਪਸ ਵਿੱਚ ਕੀ ਰੰਜਿਸ਼ ਆ ਮੰਮਨਾ ਇਹ ਸੀ ਜਿਹੜੀ ਪੀਲੀ ਸਿਵਲ ਸਰਜਨ ਸੀ ਉਹ ਕਹਿੰਦੀ ਸੀ ਅਸੀਂ ਤੁਹਾਨੂੰ ਕੱਢ ਦੇਣਾ ਵਾ ਅਸੀਂ ਆਪਣੇ ਬੰਦੇ ਰੱਖਨੇ ਆ ਉਤੋਂ ਬਚੂ ਅਸੀਂ ਭੱਜਣਾ ਛਪੇ ਰਹੇ ਆ ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲੇ ਆ ਮંત્રી ਸਾਹਮਣੇ ਸਾਨੂੰ ਸਵਾਸਨ ਦੇ ਦਿੱਤਾ ਵਾ ਤੁਹਾਨੂੰ ਕੱਢਿਆ ਨਹੀਂ ਜਾਊਗਾ ਡਿਡਿਕਸ਼ਨ ਸੇ ਇੰਟਜਰ ਚੇਅਰ ਪਰ ਸੀ ਸੱਚੀ ਤੱਕ ਨਹੀਂ ਲੱਗਦੀ ਕਿਉਂਕਿ ਜਦੋਂ ਇਹ ਬੰਦੇ ਰੱਖੇਗੇ ਉਹਨਾਂ ਦੀ ਥਰੂ ਵੀ ਰੱਖ ਗਈ ਸੀ ਕਿਉਂ ਬੈਟਕ੍ਰੋਸ ਤੇ ਥਰੂ ਡਿਡਿਕਸ਼ਨ ਵਿੱਚ ਆਏ ਹੋਣਗੇ ਇਹੇ ਸਾਰੇ ਸੁਣਵਾਈ ਵੀਡੀਓ ਤੇ ਕੱਲੇ ਘੱਟ ਦੇਣਾ ਕੀ ਨਾਮ ਹੈ ਆਪਣਾ ਅਮਰਜੀਤ ਕੌਰ ਹਾਂਜੀ ਮੈਡਮ ਕੀ ਸਮੱਸਿਆ ਸੀ ਜਿਸ ਨੂੰ ਲੈ ਕੇ ਤੁਸੀਂ ਉਧਰ ਮੰਗ ਪੱਤਰ ਦਿੱਤਾ ਸੀ ਸਰ ਸਾਨੂੰ 12 ਸਾਲ ਹੋ ਗਏ ਇੱਥੇ ਕੰਮ ਕਰਦਾ ਨੂੰ ਨਸ਼ਾ ਸਡਾ ਸੈਂਟਰ ਵਿੱਚ ਤੇ ਇਹਦੇ ਵਿੱਚ ਇਹ ਪ੍ਰੋਬਲਮ ਆਈ ਆ ਸਾਡਾ ਮਤਲਬ ਕਿ ਪਾਰਾ ਸਾਲ ਤੋਂ ਪਹਿਲਾਂ ਵਧੀਆ ਚੱਲਦਾ ਸੀਗਾ ਸਿਸਟਮ ਸਾਨੂੰ ਨਹੀਂ ਪਤਾ ਲੱਗਿਆ ਕਿ ਇਹਨਾਂ ਦੀ ਅਫਸਰਾਂ ਦੀ ਆਪਸ ਵਿੱਚ ਕੀ ਰੰਜਿਸ਼ ਆ ਉਹਦੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਆ 3 ਮਹੀਨੇ ਹੋ ਗਏ ਸਾਨੂੰ ਸੈਲਰੀਆਂ ਨਹੀਂ ਮਿਲਦੀਆਂ ਪਈਆਂ ਸਾਨੂੰ ਕੱਜਲ ਖਰਾਬ ਹੋ ਰਿਹਾ ਆ ਅਸੀਂ ਧਰਨਿਆਂ ਤੇ ਜਾਂਦੇ ਆ ਡੀਸੀ ਨੂੰ ਏਡੀਸੀ ਨੂੰ ਮਿਲਦੇ ਆਂ ਕੋਈ ਸਾਨੂੰ ਰਿਪਲਾਈ ਨਹੀਂ ਦਿੰਦਾ ਸਿਵਲ ਸਰਜਨ ਐਸਮੋ ਕੋਈ ਰਿਪਲਾਈ ਨਹੀਂ ਦਿੰਦੇ ਸਾਨੂੰ ਸਾਰੇ ਇਹੀ ਕਹਿੰਦੇ ਅੱਜ ਕਰਦੇ ਕੱਲ ਕਰਦੇ ਆ ਸਾਨੂੰ ਇੱਦਾਂ ਹੀ ਕਹਿ ਕੇ ਤੋੜ ਦਿੰਦੇ ਆ ਸਾਨੂੰ ਕੁਝ ਨਹੀਂ ਦੱਸਦੇ ਪਏ 3 ਮਹੀਨੇ ਹੋ ਗਿਆ ਸੈਲਰੀ ਨਹੀਂ ਆਈਆਂ ਸਾਡਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ ਬਦਲ ਕੇ ਸਾਾਨੂੰ ਪਤਾ ਸੀ ਕਿ 10 ਸਾਰ ਦੇ ਪਿਆ ਬਹੁਤ ਔਖਾ ਹੋ ਗਿਆ ਇਹਨਾਂ ਦੀਆਂ ਸੈਲਰੀਆਂ ਇਹਨਾਂ ਨੂੰ ਮਿਲ ਜੰਦੀਆਂ ਨਾ ਅਫਸਰ ਆਪਣੀ ਆਪਣੀ ਜਗ੍ਹਾ ਤੇ ਬੈਠ ਕੇ ਆਪਣੀਆਂ ਕੁਰਸੀਆਂ ਤੇ ਆਪਣੀਆਂ ਸੈਲਰੀਆਂ ਲੈ ਜਾਂਦੇ ਇਹਨਾਂ ਨੂੰ ਸਰ ਇੰਨੀਆਂ ਸੈਲਰੀਆਂ ਦੇ ਨਾਲ ਵੀ ਨਹੀਂ ਗੁਜ਼ਾਰਾ ਇਹਨਾਂ ਦਾ ਹੁੰਦਾ ਪਿਆ ਇਹ ਫਿਰ ਵੀ ਸਾਰਾ ਕੁਝ ਕਰਦੇ ਪਏ ਸਾਡਾ ਗਰੀਬਾਂ ਦਾ 7-7000 ਨਾਲ ਸੈਲਰੀਆਂ ਨਾਲ ਤੁਸੀਂ ਦੱਸੋਗੇ ਕਿ ਦਾ ਸਾਰ ਲਾਂਗੇ ਜਦ ਕਿ 3 ਮਹੀਨੇ ਬੰਦ ਹੋਈਆਂ ਨੂੰ ਵੀ ਹੋ ਗਏ ਆ ਸਾਡੇ ਰਬ ਉਧਰ ਮੰਤਰੀ ਸਾਹਿਬ ਨੇ ਤੁਹਾਨੂੰ ਕੀ ਸੁਵਾਸ਼ਨ ਦਿੱਤਾ ਸੀ ਕੋਸ਼ਲੀ ਮੰਤਰੀ ਸਾਹਿਬ ਨੇ ਮੰਗ ਪੱਤਰ ਲੈ ਲਿਆ ਉਹਦੇ ਵਿੱਚ ਵੀ ਸਾਨੂੰ ਐਸਮ ਮੰਗ ਪੱਤਰ ਨਹੀਂ ਦੇਣ ਦਿੰਦਾ ਸੀ ਸਾਡੇ ਹੱਥੋਂ ਕੱਢਦਾ ਸੀ ਅਸੀਂ ਧੱਕੇ ਨਾਲ ਮੰਗ ਪੱਤਰ ਦੇ ਦਿੱਤਾ ਮੰਤਰੀ ਨੂੰ ਪਰ ਸਾਨੂੰ ਉਹਦੇ ਬਾਰੇ ਕੁਝ ਨਹੀਂ ਦੱਸਿਆ ਗਿਆ ਕਿ ਮੰਗ ਪੱਤਰ ਸਾਡਾ ਕੁਝ ਹੋਇਆ ਜਾਂ ਨਹੀਂ ਹੋਇਆ ਦਾਅਵਾ ਵੀ ਲਿਆ ਇਹਨਾਂ ਨੇ ਜਿਸ ਤਰ੍ਹਾਂ ਕਿ ਸਰਕਾਰ ਇਹਨੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਰੋਜ਼ਗਾਰ ਦਿੱਤਾ ਜਾਊਗਾ ਤਾਂ ਜੇ ਤੁਹਾਡੇ ਕੋਲ ਰੋਜ਼ਗਾਰ ਖੋਇਆ ਜਾ ਰਿਹਾ ਵਾ ਕਿੱਥੇ ਦੇਖ ਦਿੱਤਾ ਸੀ ਸਾਰਾ ਉਹਦੇ ਵਿੱਚ ਇੱਕ ਸਭ ਝੂਠ ਆ ਸਰਕਾਰ ਦਾ ਵੋਟਾ ਲੈਣ ਦੇ ਚੱਕਰ ਚ ਕੋਈ ਵਾਦਾ ਨਹੀਂ ਹੈਗਾ ਕੋਈ ਕੋਸ਼ ਨਹੀਂ ਹੈਗਾ ਸਾਨੂੰ ਇੰਨੇ ਸਾਡਾ ਤੋਂ ਕੰਮ ਕਰਦੇ ਉਹਨੂੰ 12 ਸਾਲ ਤੋਂ ਇੰਨੀ ਮਿਹਨਤ ਇੰਨੀ ਘੱਟ ਤਨਖਾਹ ਵਿੱਚ ਕਰਦੇ ਉਹਨੂੰ ਸਾਨੂੰ ਕੱਢੀ ਜਾ ਰਿਹਾ ਤੇ ਨਾਣਾ ਕਿਤੋਂ ਸਟੱਪ ਰੱਖ ਕੇ ਕਰ ਲੈਣਗੇ ਸਭ ਝੂਠ ਹੈ ਇਹਨਾਂ ਦਾ ਵਾਦੇ ਹੀ ਕਰਦੇ ਆ ਕਰਨਾ ਇਹਨਾਂ ਨੇ ਕੁਝ ਨਹੀਂ ਆ ਜਦੋਂ ਕੋ ਸਾਡੇ ਨਾਲ ਜੋ ਬੀਤ ਰਹੀ ਆ ਇਹਦੇ ਵਿੱਚ ਸਾਨੂੰ ਲੱਗਦਾ ਕਿ ਸਰਕਾਰ ਜੋ ਵੀ ਕਰਦੀ ਹੈਗੀ ਜਾਂ ਗਲਤੀ ਕਰਦੀ ਪਈ ਆ ਥੰਡੇ ਵਾਲਿਆਂ ਨਾਲ ਜੋ ਮਿਹਨਤ ਕਰਦੇ ਪੈਣ ਤਾਂ ਤੁਸੀਂ ਮੰਗ ਕੀ ਕਰਦੇ ਮੰਗ ਸੇ ਇਹ ਕਰਦੇ ਆ ਕਿ ਸਾਨੂੰ ਸਾਡੀਆਂ ਸੈਲਰੀਆਂ ਮਿਲਣ ਜੋ ਅਸੀਂ ਆਪਣਾ ਕੰਮ ਕਰਦੇ ਪਏ ਹਾਂ 12 ਸਾਲ ਤੋਂ 13 ਸਾਲ ਤੋਂ ਸਾਡਾ ਸੈਂਟਰ ਚੱਲਦਾ ਆਇਆ ਵਾ ਸਾਨੂੰ ਸਾਡਾ ਜੋ ਵੀ ਹੈਗਾ ਕੰਮ ਜਿੱਥੇ ਅਸੀਂ ਕਰਦੇ ਸਾਨੂੰ ਉੱਥੇ ਸਾਡਾ ਕੰਮ ਚੱਲੀ ਜਾਂਦੇ ਸਾਨੂੰ ਚੱਲ ਰੀਆਂ ਨੇ ਹਾਂਜੀ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਬਜਿੰਦਰ ਕੁਮਾਰ ਸ਼ਰਮਾ ਹਾਂਜੀ ਬਜਿੰਦਰ ਜੀ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਕੰਮ ਕਰਦੇ ਪਏ ਮੈਨੂੰ 16-17 ਸਾਲ ਹੋ ਗਏ ਕੰਮ ਕਰਦਿਆਂ ਤਾਂ ਕੀ ਕਾਰਨ ਕਿ ਸੀ ਜਦੋਂ ਪਿੱਛੇ ਹੈਲਥ ਮਿਨਿਸਟਰ ਸਾਹਿਬ ਆਏ ਤਾਂ ਕਿ ਤੁਹਾਡੇ 15 ਵੀ ਬੰਦੇ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਤਾਂ ਮੰਗ ਪੱਤਰ ਦੇ ਲੱਗੇ ਮੁਸ਼ਕਲ ਵੀ ਬੜੀ ਆਈ ਹੈ ਕਿ ਸਾਰਾ ਮਾਮਲਾ ਕੀ ਸੀ ਮਾਮਲਾ ਇਹ ਸੀ ਜਿਹੜੀ ਪੀਲੀ ਸਿਵਲ ਸਰਜਨ ਸੀ ਉਹ ਕਹਿੰਦੀ ਸੀ ਅਸੀਂ ਤੁਹਾਨੂੰ ਕੱਢ ਦੇਣਾ ਵਾ ਅਸੀਂ ਆਪਣੇ ਬੰਦੇ ਰੱਖਨੇ ਆ ਉਤੋਂ ਬਾਚੂ ਅਸੀਂ ਭਜਨਸ ਚ ਪਏ ਰਹੇ ਆ ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲੇ ਆ ਮੰਤਰੀ ਸਾਹਿਬ ਨੇ ਸਾਨੂੰ ਸ਼ਵਾਸਨ ਦੇ ਦਿੱਤਾ ਵਾ ਤੁਹਾਨੂੰ ਕੱਢਿਆ ਨਹੀਂ ਜਾਊਗਾ ਮਗਰ 3 ਮਹੀਨੇ ਹੋ ਗਏ ਆ ਸਾਨੂੰ ਤਨਖਾਹਾਂ ਨਹੀਂ ਮਿਲੀਆਂ 16 ਬੰਦੇ ਆ 16 ਬੰਨੇ ਵਿੱਚ ਸਾਡੇ ਬੱਚੇ ਰੋਲਦੇ ਆ ਅਸੀਂ ਇੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਆਂ ਜਦ ਕਿ 2014 'ਚ ਮੇਰਾ ਹੱਥ ਵੀ ਵੱਡਿਆ ਗਿਆ ਸੀਗਾ ਔਰ ਆਪਣੀ ਪੱਕੀ ਸਟਾਫ ਨੂੰ ਬਚਾਉਂਦੇ ਆ ਉਹਦੇ ਵਿੱਚ ਸਾਨੂੰ ਨੌਕਰੀ ਤੇ ਪੱਕੇ ਤੇ ਕੀ ਰੱਖਣਾ ਸਾਨੂੰ ਉਹ ਵੀ ਕੱਢਿਆ ਜਾ ਰਿਹਾ ਕਿ ਤੂੰ ਘਰੇ ਚੋ ਜਾ ਜੋ ਸਾਡੇ ਦੇ ਬੱਚੇ ਰੋਲ ਜਾਣਗੇ ਅਸੀਂ ਆਪਣੇ ਬੱਚਿਆਂ ਨੂੰ ਰੋਟੀ ਕਿੱਥੋਂ ਦਵਾਂਗੇ ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰਦੇ 16-17 ਸਾਲ ਹੋ ਗਏ ਤਾਂ ਮੰਗ ਪੱਤਰ ਦੇਣ ਤੋਂ ਬਾਅਦ ਹੁਣ ਤੁਹਾਨੂੰ ਮੁਸ਼ਕਲ ਕੀ ਆ ਰਹੀ ਹੈ ਮੰਗ ਪੱਤਰ ਦੇਣ ਤੋਂ ਬਾਅਦ ਮੁਸ਼ਕਲ ਆ ਰਹੀ 3 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਜਿਸ ਅਫਸਰ ਵਾਲੇ ਵੀ ਜਾਣਦੇ ਆ ਉਹ ਕਹਿੰਦੇ ਜੀ ਫਾਈਲ ਅੱਗੇ ਚਲਦੀ ਪਈ ਆ ਫਾਈਲ ਬੰਦ ਥੇਲੇ ਦੇ ਵਿੱਚ ਪਈ ਆ ਸਾਨੂੰ ਕੋਈ ਤਨਖਾਹ ਨਹੀਂ ਮਿਲ ਰਹੀ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਜੇ ਆਪਾਂ ਗੱਲ ਕਰੀਏ ਸਰਕਾਰ ਜਿੱਥੇ ਕਿ ਡਡੇ ਦਾਅਵੇ ਕਰਦੇ ਕਿ ਇਹ ਨੌਕਰੀਆਂ ਦਿੱਤੀਆਂ ਜਾਊਂਗੀਆਂ ਤਾਂ ਉੱਥੇ ਜਿੱਦ ਤੱਕ ਲੋਕੀ ਜਿਨ ਕਿ ਤੁਹਾਡੇ ਵਰਗੇ ਮੁਲਾਜ਼ਮਾਂ ਦਾ ਕਿਦਾਂ ਸਟੈਂਡ ਲੈਮ ਉਹ ਇਹਦਾ ਸ਼੍ਰੀ ਭਗਵੰਤ ਮਾਨ ਸਿੰਘ ਜੀ ਨੇ ਕਿਹਾ ਸੀਗਾ ਅਸੀਂ ਨੌਕਰੀਆਂ ਦਵਾਂਗੇ ਸਾਰਿਆਂ ਨੂੰ ਨੌਕਰੀਆਂ ਦਵਾਂਗੇ ਜਿਹੜੇ ਬੰਦੇ ਨੌਕਰੀਆਂ ਤੇ ਅਸੀਂ ਲੱਗੇ 16 ਸੋਨਾ 17 17 ਸਾਲ ਤੋਂ ਉਹਨਾਂ ਨੂੰ ਕੱਢਿਆ ਜਾ ਰਿਹਾ ਵਾ ਕੱਢਿਆ ਜਾ ਰਿਹਾ ਔਰ ਤਨਖਾਹ ਵੀ ਨਹੀਂ ਮਿਲ ਰਹੀਆਂ ਸਾਡੇ ਬੱਚੇ ਰੋਲ ਜਣਗੇ ਨਿੱਕੇ ਨਿੱਕੇ ਸਾਡੇ ਬੱਚੇ ਤੇ ਜੇ ਪ੍ਰਸ਼ਾਸਨ ਵੱਲੋਂ ਕੋਈ ਸੰਯੋਗ ਹੋ ਮਿਲਦਾ ਪ੍ਰਸ਼ਾਸਨ ਵੱਲੋਂ ਕੋਈ ਸੰਯੋਗ ਨਹੀਂ ਮਿਲ ਰਿਹਾ ਬਸ ਇੱਕ ਦੂਜੀ ਵੱਲ ਘੱਲੀ ਜਾ ਰਹੇ ਆ ਫਾਈਲ ਬੰਦ ਈਲੇ ਚ ਪਈ ਆ ਤੇ ਜੇ ਸੇਵਾ ਸੱਜਣ ਜੀ ਇਸ ਸਮੇਂ ਤੇ ਕੀ ਭੁਮਕਾ ਤੁਹਾਨੂੰ ਨਜ਼ਰ ਆਉਂਦੀ ਐ ਐਸ ਐਮਓ ਸਾਹਿਬ ਨੇ ਬੁਲਾਇਆ ਸੀ ਉਹਨਾਂ ਨੇ ਦੱਸਿਆ ਦੋ ਬੰਦੇ ਸਫਾਈ ਸੇਵਕ ਰੱਖਾਂਗੇ ਅਸੀਂ 16 ਸਾਲਾਂ ਤੋਂ ਉਹ ਅਟੈਂਡੈਂਟ ਦੀ ਜੌਬ ਕਰਦੇ ਆਂ ਹੁਣ ਅਸੀਂ ਸਫਾਈ ਦੀ ਜੌਬ ਕਰਾਂਗੇ ਇਸ ਉਮਰ ਚ ਆ ਕੇ ਹੁਣ ਸਾਡੇ ਬੱਚੇ ਵੀ ਰੋਲ ਜਾਣਗੇ ਰੋਟੀ ਵੀ ਰੋਲੂ ਤੁਹਾਨੂੰ ਲੱਗਦਾ ਕਿ ਸਰਕਾਰ ਤੋਂ ਕੋਈ ਆਸ ਹੈਗੀ ਕਿ ਤੱਕ ਆਸ ਹੈਗੀ ਸਾਨੂੰ ਸਰਕਾਰ ਤੋਂ ਅਸੀਂ ਇਸ ਕਰਕੇ ਮੰਤਰੀ ਸਾਹਿਬ ਨੂੰ ਵੀ ਮਿਲੇ ਸੀਗੇ ਮਗਰ ਹਲੇ ਕੋਈ ਹੱਥ ਪੱਲਾ ਨਹੀਂ ਫੜਾਇਆ ਤਤੂ ਮੰਗ ਕੀ ਕਰਦੇ ਮੰਗ ਇਹੀ ਕਰਦੇ ਆ ਸਾਡਾ ਜਿੱਦਾਂ ਸੈਂਟਰ ਚੱਲਦਾ ਉਦਾਂ ਹੀ ਚੱਲੀ ਜਾਵੇ ਜਿੱਦਾਂ ਪੇ ਸਾਨੂੰ ਰੈੱਡ ਕਰਾਸ ਤੋਂ ਆਉਂਦੀ ਸੀ ਉਦਾਂ ਹੀ ਆਈ ਜਾਵੇ ਮੈਂ ਨਮਾ ਪੱਜੇ ਗੱਲ ਕਰੀ ਹੈ ਜਿਹੜੇ ਕਿ ਨਵ ਜੀਵਨ ਕੇਂਦਰ ਚ ਜਿਹੜੇ ਕਿ 17 ਮਲਾਜਮਾਂ ਨੂੰ ਜਿਹੜੇ ਕਿ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਪਿਛਲੇ ਦਿਨੀ ਜਿਹੜੇ ਮੰਤਰੀ ਸਾਹਿਬ ਆਏ ਸੀ ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਸੀ ਤਾਂ ਅਨਰ ਟਾਈਮ ਤੇ ਕਿਸ ਤਰੀਕੇ ਨਾਲ ਉਹਨੂੰ ਮੈਨੇਜ ਕੀਤਾ ਜਾਊਗਾ ਅਮ ਦੇਖੋ ਡਿਡਿਕਸ਼ਨ ਸੈਂਟਰ ਜੋ ਮੇਅਰ ਚੇਅਰਪਰਸਨ ਸੱਜੇ ਡਿਪਟੀ ਕਮਿਸ਼ਨਰ ਨੇ ਠੀਕ ਹੈ ਜਦੋਂ ਇਹ ਬੰਦੇ ਰੱਖੇ ਗਏ ਸੀ ਉਹਨਾਂ ਦੇ ਥਰੂ ਹੀ ਰੱਖੇ ਗਏ ਸੀ ਠੀਕ ਹੈ ਉਹ ਰੈੱਡ ਕਰਾਸ ਦੇ ਥਰੂ ਡਿਡਿਕਸ਼ਨ ਵਿੱਚ ਆਏ ਹੋਏ ਨੇ ਡੀਸੀ ਸਾਹਿਬ ਦੇ ਜੋ ਵੀ ਉਹਨਾਂ ਨੇ ਉਸ ਟਾਈਮ ਉਹਨਾਂ ਨੂੰ ਰਿਕਰੂਟ ਕੀਤਾ ਉਹਨਾਂ ਰੱਖਿਆ ਇਹ ਨੂੰ ਡੀਸੀ ਸਾਹਿਬ ਤੇ ਹੈ ਜੀ ਉਹ ਚੇਅਰਪਰਸਨ ਨੇ ਉਹ ਕੀ ਸਟੈਪ ਲੈਂਦੇ ਨੇ ਜਾਂ ਉਹਨਾਂ ਨੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਜਿਸ ਦੇ ਵਿੱਚ ਡੀ ਐਮ ਸੀ ਸਰ ਨੇ ਆਪਣੇ ਐਸ ਐਮਓ ਨੇ ਤਾਂ ਇੱਕ ਆਪਣੇ ਡੀ ਐਚਓ ਨੇ ਮੈਂ ਕਾਰਨ ਕੀ ਹੈ ਕਿ ਜਿਹਾ ਕਿ 15 16 ਸਾਲਾ ਤੋਂ ਮਤਲਬ ਕਿ ਗੱਲੋ ਕਿ ਲੱਗੇ ਪਏ ਤੇ ਹੁਣ ਕਹਿ ਰਹੇ ਸੀ ਕਿ ਸਾਨੂੰ ਸਿਵਲ ਸਰਜਨ ਵੱਲੋਂ ਕੱਢਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਮਹੀਨੇ ਹੋਏ ਨੇ ਜੁਆਇਨ ਕਰਿਆ ਪੁਰਾਣੀ ਦੋ ਸਿਵਲ ਸਰਜਨ ਸੀਗੇ ਜਿਨ੍ਹਾਂ ਨੇ ਜੋ ਵੀ ਡੀਸੀ ਸਾਹਿਬ ਨਾਲ ਮਿਲ ਕੇ ਜੋ ਉਹਨਾਂ ਨੇ ਉਹ ਕੰਪਲੇਂਟ ਪਾਈ ਸੀ ਸਾਹਿਬ ਨੂੰ ਰਾਣੀ ਕਿ ਵੀ ਸਾਡੀ ਸਕੀਮ ਦੇ ਵਿੱਚੋਂ ਜੋ ਕਾੜਾ ਫੰਡ ਹੈ ਉਹ ਸਾਡੇ ਹਸਪੀਟਲ ਦਾ ਫੰਡ ਹੈ ਇਹਦੇ ਵਿੱਚ ਜੋ ਰੈੱਡ ਕਰਾਸ ਉਹ ਬਾਡੀ ਨਹੀਂ ਹੋ ਸਕਦਾ ਇਹ ਡਾਇਰੈਕਟ ਡੀਐਚਐਸ ਤੋਂ ਆਉਂਦਾ ਪੀਐਚਐਸਸੀ ਤੋਂ ਉਹ ਰੈੱਡ ਸਾਨੂੰ ਹੀ ਆਣਾ ਚਾਹੀਦਾ ਨਾ ਕਿ ਸਾਨੂੰ ਰੈੱਡ ਕਰਾਸ ਦੇ ਥਰੂ ਆਣਾ ਚਾਹੀਦਾ ਤਾਂ ਇਹ ਡਿਸਪਿਊਟ ਥੋੜਾ ਜਿਹਾ ਚੱਲ ਰਿਹਾ ਸੀ ਪਹਿਲੇ ਮੈਂ ਇਸ ਨੂੰ ਇਸ ਤਰ੍ਹਾਂ ਦੇਖਦੀ ਆ ਕਿ ਵੀ ਇਹ ਮੁਲਾਜ਼ਮਾਂ ਦਾ ਨੁਕਸਾਨ ਤਾਂ নো ਡਾਊਟ ਹੋਈ ਜਾਏ ਇਹ ਡੀਸੀ ਸਾਹਿਬ ਤਾਂ ਹੱਲ ਜੇ ਆਪਣੇ ਲੈਵਲ ਤੇ ਕਰ ਸਕਦੇ ਤੇ ਉਹਨੂੰ ਕਰ ਲੈਣ ਤਾਂ ਬੰਦਿਆਂ ਨੂੰ ਸਤਾਰਾ ਜੋ ਹੈ ਉਹਨਾਂ ਨੂੰ ਇਮਪਲॉयਮੈਂਟ ਜਾਂ ਰੀ ਇਮਪਲॉयਮੈਂਟ ਮਿਲ ਸਕਦੀ ਆ ਤੇ ਮडम ਮੇਰੇ ਤਲਖਾਵਾ ਵੀ ਤੇਰ-ਤੇਰ ਮਹੀਨੇ ਤੋਂ ਰੁਕੇ ਪਈ ਹੈ ਦੇਖੋ ਜਦ ਕਿ ਇਹਨੇ ਤਲਖਾਵਾ ਵੀ ਨਹੀਂ ਹੈਗੇ ਫਿਰ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰ ਰਹੇ ਆ ਦੇਖੋ ਮੈਂ ਤਾਂ ਕਹਿੰਦੀ ਆ ਕਿ ਹਰ ਕੰਮ ਫੇਅਰ ਹੋਣਾ ਚਾਹੀਦਾ ਇਹਨਾਂ ਨੂੰ ਪਹਿਲੇ ਹੀ ਅਗਰ ਇਨੋਵੇਸ਼ਨ ਕੰਪਨੀ ਦੇ ਥਰੂ ਰੱਖਿਆ ਜਾਂਦਾ ਇਹਨਾਂ ਨੂੰ ਤਨਖਾਹਾਂ ਵੀ ਸਾਡੇ ਕੋਲੋਂ ਹੀ ਮਿਲ ਗਈ ਸੀ ਕਾਰਾ ਫੰਡ ਚ ਇਹਨਾਂ ਨੇ ਰੱਖਿਆ ਹੀ ਡੀਸੀ ਦੇ ਥਰੂ ਹੈ ਜਾਂ ਰੈਡਕ੍ਰੋਸ ਦੇ ਥਰੂ ਹੈ ਜਿਹਦੇ ਵਿੱਚ ਅਸੀਂ ਸੇਵਾ ਸਜਨ ਕੁਝ ਨਹੀਂ ਕਰ ਸਕਦੇ ਔਰ ਜੋ ਆਬਜੈਕਸ਼ਨ ਪੁਰਾਣੇ ਸੇਵਾ ਸਜਨਸ ਨੇ ਲਗਾਏ ਨੇ ਉਹ ਉੱਪਰ ਤੱਕ ਰੇਜ਼ ਹੋਏ ਨੇ ਜਿਤੇ ਕਰਕੇ 17 ਮੁਲਾਜ਼ਮਾਂ ਦਾ ਨੁਕਸਾਨ ਹੋਇਆ ਹੈ ਨੀਤੀ ਅਸੀਂ ਅਗਰ ਕਾਰਾ ਫੰਡ ਦੇ ਥਰੂ ਰੱਖਦੇ ਆਪਣੇ ਥਰੂ ਰੱਖਦੇ ਇਨੋਵੇਸ਼ਨ ਕਹਿੰਦੇ ਅਸੀਂ 24 ਮੁਲਾਜ਼ਮ ਰੱਖ ਸਕਦੇ ਸੀ 24 ਮੁਲਾਜ਼ਮ ਨੂੰ ਸਾਡੇ ਹੀ ਡਿਪਾਰਟਮੈਂਟ ਤੋਂ ਤਨਖਾਹ ਮਿਲਦੀ ਸੀ ਕਾਰਾ ਫੰਡ ਜਿਹਨੂੰ ਅਸੀਂ ਕਿੰਨੇ ਤਾਂ ਕੋਈ ਨੁਕਸਾਨ ਨਹੀਂ ਹੋਣਾ ਸੀ ਇਹਨਾਂ ਦੇ ਨੁਕਸਾਨ ਦਾ ਵਜ੍ਹਾ ਹੀ ਇਹ ਹੈ ਕਿ ਇਹਨਾਂ ਨੂੰ ਰੈੱਡ ਕਰਾਸ ਦੇ ਥਰੂ ਰੱਖਿਆ ਗਿਆ ਜਿਹਦੇ ਵਿੱਚ ਸਿਰਫ ਸੱਜਣ ਕੁਝ ਨਹੀਂ ਕਰ ਸਕਦੇ ਤਾਂ ਮੈਡਮ ਅਨਵਰ ਟਾਈਮ ਚ ਇਸ ਮੰਤਰੀ ਕੋਈ ਸਰਕਾਰ ਨੂੰ ਤੁਸੀਂ ਇਹਨਾਂ ਦੇ ਕੋਈ ਰਿਕੁਐਸਟ ਨੂੰ ਭੇਜੂਗੀ ਲਿਖਤੀ ਲੈ ਤੁਸੀਂ ਸਾਫ ਮੈਂ ਰਿਕੁਐਸਟ ਕਰ ਸਕਤੀ ਹਾਂ ਕਿ ਤੁਸੀਂ ਕਰ ਸਕਦੇ ਹੋ ਤੁਸੀਂ ਚਿਪਸ